ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਖੇੜਾ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਇਹ ਧਨੌਲਾ ਮੰਡੀ ਤੇ ਰਹਿ ਜਾਂਦਾ ਹੈ। ਬਰਨਾਲਾ ਵੀ ਨੇੜੇ ਹੈ, ਇਹ ਤੋਂ ਇਲਾਵਾ ਸੰਗਰੂਰ ਵੀ ਇੱਥੋਂ ਕੋਈ ਬਹੁਤਾ ਦੂਰ ਨਹੀਂ। ਲੌਂਗੋਵਾਲ ਪਿੰਡ ਬਿਲਕੁਲ ਨਾਲ ਰਹਿ ਜਾਂਦਾ ਹੈ। ਜਿੱਥੇ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਮੇਰੇ ਖਿਆਲ 'ਚ ਜਿਹੜੇ ਭਰਾ ਮੇਰੇ ਨਾਲ ਪਹਿਲਾਂ ਤੋਂ ਜੁੜੇ ਹੋਏ ਉਹਨਾਂ ਨੂੰ ਇਹ ਲੋਕੇਸ਼ਨ ਦੱਸਣ ਦੀ ਲੋੜ ਨਹੀਂ ਪੈਣੀ, ਕਿਉਂਕਿ ਬਹੁਤ ਵੀਡੀਓ ਇੱਥੋਂ ਬਣਾਈ ਦੀਆਂ। ਹਰ ਰੋਜ਼ ਵਾਂਗ ਜਾਂ ਹਫਤੇ ਦੀਆਂ ਦੋ ਵੀਡੀਓ ਤਾਂ ਇੱਥੋਂ ਪੋਸਟ ਹੁੰਦੀਆਂ ਹੀ ਰਹਿੰਦੀਆਂ। ਤੇ ਵਪਾਰ ਦਾ ਕੰਮ ਵੀ ਇਸ ਤਰ੍ਹਾਂ ਦਾ ਵੀ ਹਰੇਕ ਤਰ੍ਹਾਂ ਦਾ ਭਾਅ ਗਾਵਾਂ ਦੇ ਵਿੱਚ ਵੇਖਣ ਨੂੰ ਮਿਲਦਾ ਹੈ। ਪਸ਼ੂ ਵੀ ਉਸ ਹਿਸਾਬ ਤੇ ਚੰਗੇ ਸੋਹਣੇ ਸੁਨੱਖੇ ਪਸ਼ੂ ਜਿਹੜੇ ਵਿਕਰੀ ਵਾਲੇ ਹੁੰਦੇ ਆ। ਅੱਜ ਫੇਰ ਕਾਫੀ ਸਾਰੀਆਂ ਗਾਵਾਂ, ਜਿਨ੍ਹਾਂ ਦੇ ਵਿੱਚੋਂ ਇੱਧਰਲੇ ਪਾਸੇ ਤਾਂ ਬਿਲਕੁਲ ਹੀ ਤਾਜ਼ੀਆਂ ਸੂਈਆਂ ਗਾਵਾਂ, ਇੱਕ ਮੈਂ ਜਰਸੀ ਬਿਲਕੁਲ ਹੀ ਤਾਜ਼ੀ ਦਿਖਾਊਂਗਾ ਤੇ ਉਹਦੇ ਨਾਲ ਬੱਚਾ ਵੀ ਵੱਛੀ ਹੈ। ਬਾਕੀ ਇਹ ਤੁਸੀਂ ਗਾਵਾਂ ਇੱਕ ਵਾਰ ਦੇਖੋ, ਡਿਟੇਲ ਪੁੱਛਣੀ ਸ਼ੁਰੂ ਕਰਦੇ ਹਾਂ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣਾ ਹੈ, ਆਪਦੀ ਪਸੰਦ ਦਾ ਖਰੀਦਣਾ ਹੈ ਤੇ ਤਸੱਲੀ ਵੀ ਤੁਸੀਂ ਕਰਨੀ ਹੈ। ਆਓ ਬਾਈ ਪ੍ਰਦੀਪ ਨੂੰ ਮਿਲੀਏ ਤੇ ਕਰਦੇ ਹਾਂ ਸ਼ੁਰੂਆਤ ਆਪਾਂ। ਪ੍ਰਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕਿੰਨੇ ਕੁ ਨਗ ਅੱਜ ਮੌਜੂਦ ਹੈ?
ਆਪਣੇ ਕੋਲੇ 20 ਜਾਨਵਰ ਆ ਬਾਈ ਸਾਰੇ।
ਸਾਰੇ 20 ਹੈ?
ਹਾਂ ਬਾਈ।
ਠੀਕ ਹੈ, ਭਾਅ ਕਿੱਦਾਂ ਦੇ ਰਹੇ?
ਭਾ ਬਾਈ ਸਾਰੇ ਨੇ, ਬਾਕੀ ਆਪਾਂ ਵੀਡੀਓ 'ਚ ਦੱਸ ਹੀ ਦੇਣੇ ਹੈਗੇ ਬਾਈ ਸਾਰੇ।
ਸਾਰਿਆਂ ਦੇ ਰੇਟ ਆਪਾਂ ਕਰ ਹੀ ਦੇਣੇ ਹੈ ਨਾ।
ਹਾਂ ਰੇਟ ਬਾਈ, ਹਾਂ।
ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਤੇ ਬੈਠ।
ਹਾਂ ਬਾਈ, ਬਾਕੀ ਬਾਈ ਆਪਾਂ ਕਹੀ ਦਿੰਦੇ ਹਰੇਕ ਵੀਡੀਓ 'ਚ, ਦੇਖ ਆਪਣਾ ਕੰਮ ਵੀਰੇ ਲਿਆ ਕੇ ਵੇਚਣ ਦਾ, ਜੋ ਡਿਟੇਲ ਆਪਾਂ ਨੂੰ ਮਿਲਦੀ ਹੈ, ਜਿੱਦਾਂ ਆਪਣੇ ਕੋਲ ਰਿਕਾਰਡ ਵਾਲੀਆਂ ਗਾਵਾਂ ਆਈਆਂ ਹੋਈਆਂ ਨੇ, ਸਾਰਾ ਰਿਕਾਰਡ ਆਪਣੇ ਕੋਲੋਂ ਜੋ ਭਰਾਵਾਂ ਤੋਂ ਮਿਲਿਆ ਉਹ ਆਪਾਂ ਦੇ ਦੇਣਾ।
ਹੂੰ ਹਾਂ
ਬਾਕੀ ਤਸੱਲੀ ਕਰਨੀ ਹਰੇਕ ਭਰਾ ਦਾ ਫਰਜ਼ ਹੈ।
ਸਹੀ ਹੈ।
ਹਾਂਜੀ, ਇਹ ਬੱਚੀ ਬਾਈ ਰਾਤ ਸੂਈ ਆ, ਸੋਰੀ ਬਾਈ, ਦੂਜਾ ਸੂਆ ਸੂਈ ਆ ਬਾਈ।
ਪਹਿਲੇ ਨੰਬਰ ਵਾਲੀ ਤੋਂ ਸ਼ੁਰੂਆਤ ਕਰ।
ਚਵਾਈ ਚਬੂਈ ਦੀ ਬਹੁਤ ਪਿਆਰੀ ਆ, ਜੇਰ ਵਗੈਰਾ ਬਿਲਕੁਲ ਡਨ, 6 ਦੰਦ ਆ ਤੇ ਦੁੱਧ ਪਹਿਲਣ ਦਾ 30 ਕਿਲੋ ਦਿੱਤਾ ਹੋਇਆ ਬਾਈ।
ਠੀਕ ਹੈ। ਠੀਕ ਹੈ।
ਦੂਜਾ ਸੂਆ ਹੈਗਾ, ਬਹੁਤ ਚੰਗੇ ਫਾਰਮ ਚੋਂ ਲਈ ਹੈਗੀ।
ਭਾਅ ਇਹਦਾ?
ਬਾਈ ਰੇਟ ਦਾ 1,27,000 ਰੁਪਏ ਜਮਾ। ਰੇਟ ਬਾਈ ਸਾਰੇ ਆਪਾਂ ਉਹ ਕਰਨੇ ਆ ਜਿਹੜੇ ਵੀ ਆਪਾਂ ਵੇਚਣ ਵਾਲੇ ਵੀ।
ਠੀਕ ਹੈ।
ਇਦਾਂ ਹੁਣ ਇਹ ਬੱਚੀ ਦਾ 1.60 ਜਾਂ 65 ਮੰਗ ਲਈ, ਇਦਾਂ ਦੀ ਬੱਚੀ ਆ, ਉਹ ਰੇਟ ਨਹੀਂ ਮੰਗਣਾ। ਚੱਕ ਜਿੰਨੇ ਜਾਨਵਰ ਦਿਖਾਵਾਂਗੇ ਸਾਰੇ ਕੁਆਲਿਟੀ ਵਾਲੇ।
ਠੀਕ ਹੈ। ਇੱਕ
ਹੱਥੀ ਚਵਾਈ ਵਾਲਾ ਥਣ ਆ ਬਾਈ, ਬਹੁਤ ਵਧੀਆ, ਜਿੰਨਾ ਕਹਿ ਦੋ ਓਨਾ। ਤੇ ਜਿਹੜਾ ਮਰਜ਼ੀ ਭਰਾ ਲੈ ਜੇ, 30 ਪਲੱਸ ਮੰਨ ਕੇ ਲੈ ਜੇ ਚਾਹੇ, ਬੜੀ ਪਿਆਰੀ ਵੈੜ ਆ ਗਈ।
ਠੀਕ ਹੈ। ਇਸ ਤੋਂ ਅੱਗੇ ਬਾਈ?
ਅੱਗੇ ਪਹਿਲਣ ਵੱਛੀ ਆ ਗਈ ਬਾਈ, ਤੋਰੀ ਬਾਈ। ਇਹ ਬਾਈ ਸੂ ਚਾਹੇ ਜੀ ਤਾਂ ਅੱਜ ਪਵੇ, ਪਰ ਇਹਦੇ ਦਿਨ ਨੇ ਜਿਹੜੇ ਤਕਰੀਬਨ ਹਲੇ 10 ਦਿਨ ਮਾਲਕਾਂ ਦੇ ਹਿਸਾਬ ਨਾਲ, ਡੇਟ ਦੇ ਹਿਸਾਬ ਨਾਲ ਰਹਿੰਦੇ ਆ।
ਠੀਕ ਹੈ।
ਤੇ ਬਹੁਤ ਵਧੀਆ ਵੱਛੀ ਆ ਬਾਈ।
ਭਾਅ ਇਹਦਾ?
ਰੇਟ ਬਾਈ ਬਿਲਕੁਲ ਵਾਜਬ, 1,17,000 ਰੁਪਇਆ ਬਾਈ। 30 ਕਿਲੋ ਦੁੱਧ ਬਾਈ ਜਮਾਂ ਜੈਨੂਅਨ ਦੇਣਾ।
ਠੀਕ ਹੈ।
ਇਹਦੇ ਵਿੱਚ ਇਹ ਨਹੀਂ ਹੈਗਾ, ਦੇਖੋ ਵਿੱਚ ਵੀਰ ਬਾਈ ਰੇਟ ਤੇ ਵਗ ਜਾਂਦੇ ਨੇ ਵੀ ਪਤਾ ਨਹੀਂ ਇਹਦਾ ਰੇਟ 1.17 ਕਰਤਾ, ਪਤਾ ਨਹੀਂ ਹੋਊਗਾ।
ਹੂੰ ਹੂੰ
ਬਾਈ ਦੇਖ ਮੂਹਰੋਂ ਜਿੱਦਾਂ ਆਪਾਂ ਨੂੰ ਭਾਅ ਚ ਜਾ ਕੇ ਆਪਾਂ ਭਾਅ ਚ ਸੇਲ ਕਰ ਦੇਣੀ ਆ।
ਹੂੰ
ਦੁੱਧ ਦੇਣਾ ਜਾਨਵਰ ਦੀ ਕੁਆਲਿਟੀ ਨੇ, ਪੈਸਿਆਂ ਨੇ ਦੁੱਧ ਨਹੀਂ ਦੇਣਾ। ਜੇ ਆਪਾਂ ਕਹੀਏ ਵੀ ਪਤਾ ਨਹੀਂ 3 ਲੱਖ ਲਾਤਾ ਤੇ ਆਪਾਂ ਨੂੰ ਪਤਾ ਨਹੀਂ 40 ਕਿਲੋ ਦੇਊਗੀ ਨਾ।
ਸਹੀ।
ਬਹੁਤ ਪਿਆਰਾ ਜਾਨਵਰ ਆ ਬਾਈ। ਬਾਕੀ ਹੋਰ ਆ ਬਾਈ, ਹਫਤੇ ਦਾ ਰੇਟ ਹੁੰਦਾ, ਉਦੋਂ ਅੱਗੇ ਜਿੱਦਾਂ ਤਿਆਰੀ ਹੋਰ ਕਰ ਜੂ ਤਾਂ ਉਹਦੇ ਵਾਲਾ ਰੇਟ ਉਹਦੇ ਹੋ ਜੂ।
ਓਕੇ। ਇਹਦੇ ਨਾਲ ਜਿਹੜੀ
ਜਿਹੜੀ ਇਹ ਵੱਛੀ ਆ ਬਾਈ, ਇਹ ਵੀ ਹਲੇ ਗੂੰਦ ਹੀ ਮਾਰਦੀ ਆ, ਕਰਮ ਵਾਲੀ ਸਵੈਲਿੰਗ ਜੀ ਲੱਗੀ ਪਾਉਣ।
ਠੀਕ ਹੈ।
30 ਕਿਲੋ ਦੁੱਧ ਬਾਈ, ਇੱਥੋਂ ਤੱਕ ਵਹਿੜਾਂ ਨੇ ਜਿਹੜੀਆਂ ਬਾਈ 30 ਪਲੱਸ ਵਾਲੀਆਂ ਵਹਿੜਾਂ ਨੇ ਸਾਰੀਆਂ।
ਭਾਅ ਇਹਦਾ ਪ੍ਰਦੀਪ?
1,35,000 ਦੀ ਵੱਛੀ ਦੇ ਦਾਂਗੇ ਬਾਈ।
1.35 ਦੀ, ਹੱਥੀਂ ਚੁਆਈ ਵਾਲਾ ਥਣ ਤੇ ਸੋਹਣਾ
ਬੜਾ ਸੋਹਣਾ ਢਾਂਚਾ ਬਾਈ, ਲੰਬਾਈ ਚੌੜਾਈ ਨਸਲ ਕੁਆਲਿਟੀ, 6 ਦੰਦ, ਦੂਜਾ ਸੂਆ, ਪਹਿਲਾਂ ਦਾ 27 ਕਿਲੋ ਦੁੱਧ ਦਿੱਤਾ ਹੋਇਆ ਬਾਈ।
ਠੀਕ ਹੈ।
ਬਰੀਡ ਦਾ ਬਾਈ ਇੱਕ ਤੋਂ ਲੈ ਕੇ ਇੱਕ ਤੱਕ ਐਨ ਟੌਪ ਦੀਆਂ ਵੱਛੀਆਂ ਨੇ, ਨਵਾਂ ਹਾਣਾ ਸਾਰੀਆਂ, ਇਹ ਨਹੀਂ ਕੋਈ ਬੁੱਢਾ ਖੋਲਾ ਗਾਂ ਹੋਊਗੀ। ਕੁਆਲਿਟੀ ਦਾ ਤੁਹਾਡੇ ਸਾਹਮਣੇ ਆ।
ਇਸ ਤੋਂ ਅੱਗੇ?
ਅੱਗੇ ਜਿਹੜੀ ਵੱਛੀ ਹੈ ਬਾਈ, 10 ਇਹਦੇ ਦਿਨ ਹਲੇ ਰਹਿੰਦੇ, ਨਾੜਾਂ ਨੂੜਾਂ ਬਹੁਤ ਪਿਆਰੀਆਂ ਨੇ ਦੇਖਦੇ ਲੇਵੇ ਤੇ। ਤੇ ਗੂੰਦ ਹੀ ਮਾਰਦੀ ਆ। ਇਹ 1.25 ਲੱਖ ਰੁਪਏ ਦੀ ਵੱਛੀ ਦੇ ਦਾਂਗੇ ਬਾਈ ਆਪਾਂ।
ਠੀਕ ਹੈ।
ਹਾਂ, ਪਹਿਲਾਂ ਨੇ 27 ਕਿਲੋ ਤੋਂ ਦੱਸਿਆ ਮਾਲਕਾਂ ਨੇ ਵੀ 26 27 ਚ ਹੋਇਆਗਾ।
ਠੀਕ ਹੈ।
30 ਕਿਲੋ ਨੂੰ ਟੱਚ ਕਰ ਦੂ ਬਾਈ, ਬਹੁਤ ਸੋਹਣੀ ਤਿਆਰ ਹੋਣੀ ਹੈ ਥੱਲੋਂ।
1.25 ਲੱਖ ਰੁਪਇਆ ਇਹਦਾ ਰੇਟ, 1,25,000।
ਬਾਕੀ ਆਇਆ ਬਾਈ, ਪਤਾ ਕੀ ਆ ਵੀ ਜਾਨਵਰ ਆਪਾਂ ਕੱਲੇ ਕੱਲੇ ਦੀ ਡਿਟੇਲ ਤਾਂ ਦਿੰਨੇ ਹੁੰਨੇ ਆ ਵੀ ਜਿੱਦਾਂ ਦੇ ਭਰਾ ਨੇ ਬਜਟ ਲਾਉਣਾ ਉਦਾਂ ਦੀ ਵਹਿੜ ਆ। ਬਾਕੀ ਜਦੋਂ ਕੋਲੇ ਆਉਂਦਾ ਬਾਈ, ਉਦੋਂ ਨੂੰ ਨਵੀਆਂ ਹੋਰ ਆ ਜਾਂਦੀਆਂ ਨੇ ਬਾਈ।
ਸਹੀ ਹੈ। ਇਹ ਤੋਂ ਅੱਗੇ ਬਾਈ?
ਅੱਗੇ ਜਿਹੜੇ ਵੱਛੀ ਆ ਬਾਈ, ਇਹਦਾ ਦੁੱਧ ਦੱਸਿਆ ਆਪਾਂ ਨੂੰ ਵੀ 30 ਪਲੱਸ ਬਾਈ ਕਹਿੰਦਾ ਆਪਾਂ ਚੋਇਆਗਾ। 6 ਦੰਦ ਆ, 10 ਦਿਨਾਂ ਦੀ ਕੱਚੀ ਆ ਬਾਈ।
ਠੀਕ ਹੈ, ਰੇਟ ਇਹਦਾ?
ਰੇਟ ਬਾਈ ਇਹ ਦੇ ਦਾਂਗੇ ਆਪਾਂ ਜੈਸ ਤੇ ਨੋ 1,18,000 ਦੀ।
1.18 ਦੀ, ਓਕੇ।
ਰੇਟ ਤਾਂ ਬਾਈ ਆਪਣੇ ਕੋਲੇ ਸਾਰੇ ਇਦਾਂ ਦੇ ਨੇ ਵੀ ਜਿਹੜਾ ਭਰਾ ਲੈ ਲੂ, ਇਹ ਨਹੀਂ ਹੈਗਾ ਵੀ ਆਪਾਂ ਫੋਨ ਤੇ ਕਰਾਂਗੇ, ਫੋਨ ਤੇ ਵੀ 1.18 ਵਾਲੀ ਦਾ 2 ਮੰਗ ਲਾਂਗੇ ਜਾਂ 2.5 ਮੰਗ ਲਾਂਗੇ, ਹਨਾ? ਉਹ ਚੀਜ਼ ਨਹੀਂ ਬਾਈ। ਥੱਲੋਂ ਦੇਖ ਬਾਈ ਕਿੰਨੀ ਪਿਆਰੀ ਆ ਹਲੇ।
ਸਹੀ ਹੈ। ਇਹਦੇ ਨਾਲ ਖੜੀ ਜਿਹੜੀ?
6 ਦੰਦ ਵੱਛੀ ਆ ਬਾਈ।
ਠੀਕ ਹੈ।
ਬਾਈਆਂ ਨੇ ਜਿਹੜੇ ਆਪਾਂ ਨੂੰ ਡੇਟ ਦੱਸਿਆ 20 ਤਰੀਕ ਨੂੰ ਦਿਨ ਪੂਰੇ ਦੱਸਿਆ ਬਾਈ ਇਹਦੇ। ਮਾਰਦੀ ਹਲੇ ਗੂੰਦ ਆ। ਦੁੱਧ ਪਹਿਲਣ ਦਾ ਦੇ ਬਾਈ ਕਹਿੰਦਾ ਵੀ ਅਸੀਂ 30 ਕਿਲੋ ਦੁੱਧ ਤੱਕ ਚੋਇਆਗਾ।
ਠੀਕ ਹੈ।
20 ਤਰੀਕ ਨੂੰ ਦਿਨ ਪੂਰੇ ਦੱਸਿਆ ਤੇ ਰੇਟ ਬਿਲਕੁਲ ਵਾਜਬ, 1,10,000 ਦੀ ਵੱਛੀ ਦੇ ਦਾਂਗੇ।
1.10 ਦੀ ਦੋਸਤੋ, ਹਵਾਨਾ ਬੜਾ ਚੰਗਾ ਇਹਦਾ।
ਹੌਲੀ ਤੁਰ, ਹੌਲੀ। ਬਾਈ ਕੁਛ ਵੀ ਨਹੀਂ ਹੈਗੀ, ਜੇ ਆਪਣੇ ਕੋਲੇ ਇੱਥੋਂ ਕੋਈ ਸੂਣ ਤੇ ਗਈ ਉਹਦੇ ਦੇਖੋ ਚੀਜ਼ ਕੀ ਆ ਅਸਲ ਜਿਹਨੂੰ ਕਹਿੰਦੇ ਨੇ ਵੀ ਉਹ ਲੇਵਾ ਲੱਗਿਆ। ਕਿਸੇ ਭਰਾ ਨੇ ਵਾਈਟ ਘੱਟ ਲਾਉਣਾ ਹੁੰਦਾ, ਹੱਥੀਂ ਚਵਾਈ ਵਾਲਾ ਵੀ ਥਣ ਆ ਤੇ ਕੁਆਲਿਟੀ ਵੀ ਬਹੁਤ ਆ ਬਾਈ, ਬਰੀਡ ਇੰਨੀ ਕਾ ਬਾਈ, ਜਿਵੇਂ ਚਲੋ ਕਈ ਵਾਰ ਹਰੇਕ ਭਰਾ ਦਾ ਬਜਟ ਘੱਟ ਹੁੰਦਾ ਨਾ, ਬਹੁਤ ਪਿਆਰੀ ਆ, ਦੇਖ ਲੈ ਕਿੱਦਾਂ ਦੀ ਆ।
ਪਤਲੀ ਚਮੜੀ ਦੀ, ਚੰਗਾ ਹਵਾਨਾ।
ਹਾਂ,
ਇਹ ਤੋਂ ਅੱਗੇ ਬਾਈ ਬੱਚੀ?
ਇਹਨੇ 25 ਕਿਲੋ ਦਿੱਤਾ ਬਾਈ ਪਹਿਲਣ ਨੇ, ਦੂਜਾ ਸੂਆ, ਬਹੁਤ ਸੋਹਣੇ ਫਾਰਮ ਚੋਂ ਲਈ ਯਾਰ, ਕਾਰਡ ਬਾਈ ਇਹਦਾ ਪ੍ਰੋਪਰ ਮਿਲ ਜੂਗਾ।
ਠੀਕ ਹੈ।
ਤੇ ਇਹਦਾ ਰੇਟ ਬਾਈ ਵਾਜਬ ਰੱਖਿਆ 1,15,000 ਰੁਪਏ ਵੱਛੀ ਦਾ।
1,15,000, ਓਕੇ।
ਸਾਰੀਆਂ ਵੱਛੀਆਂ ਨੇ ਬਾਈ, ਆਪਾਂ ਪਹਿਲਾਂ ਵੀ ਗੱਲ ਕਰੀ ਆ, ਵਹਿੜਾਂ ਨੇ 25 ਤੋਂ ਸਾਰੀਆਂ ਪਲੱਸ ਨੇ, 30 ਤੋਂ 35 ਕਿਲੋ ਵਾਲੀਆਂ ਵੱਛੀਆਂ ਖੜੀਆਂ ਨੇ ਸਾਰੀਆਂ। ਹੁਣ ਜਿੱਦਣ ਬਾਈ ਇਹ ਤਿਆਰ ਹੋਈ ਵੱਖਰੀ ਬਣ ਜਾਣਾ ਇਹਨੇ।
ਇਹ ਤੋਂ ਅੱਗੇ ਬਾਈ?
ਜਿਹੜੀ ਚਿੱਟੀ ਵੱਛੀ ਆ ਬਾਈ, ਪਹਿਲਾ ਸੂਆ ਆ ਗਈ ਕਰਮਾਂ ਵਾਲੀ। ਤੇ ਹਫ਼ਤਾ ਕੁ ਦੱਸਿਆ ਬਾਈ ਨੇ, ਪਰ ਮੇਰੇ ਹਿਸਾਬ ਨਾਲ ਵੀ ਹਫ਼ਤੇ ਤੋਂ ਪਹਿਲਾਂ ਵੀ ਸੂ ਸਕਦੇ, ਤਿਆਰੀ ਬਹੁਤ ਸੋਹਣੀ ਇਹਦੀ।
ਭਾਅ ਇਹਦਾ?
ਇਹਦਾ ਬਾਈ ਵੱਛੀ ਦਾ ਰੇਟ ਆਪਾਂ 1,20,000 ਰੁਪਏ ਰੱਖਿਆ ਬਾਈ।
1.20 ਚ ਸੋਹਣਾ ਰੰਗ, ਸੋਹਣਾ ਥਣ, ਹੱਥੀਂ ਚੁਆਈ ਵਾਲਾ, ਚੰਗਾ ਟੰਗ।
ਇੰਨੀ ਹੋਰ ਬਣ ਜਾਣੀ ਹੈ ਬਾਈ ਜੀ ਤੇ ਇਹ। ਜਿਹੜੇ ਭਰਾਵਾਂ ਦੀ ਡਿਮਾਂਡ ਅੱਜ ਕੱਲ ਫਿੱਟ ਲੇਵੇ, ਇੱਕ ਤੋਂ ਲੈ ਕੇ ਲਾਸਟ ਤੱਕ ਫਿੱਟ ਲੇਵੇ ਦੀ ਵੱਛੇ ਮਿਲਣਗੀਆਂ।
ਸੋ ਇਸ ਵੈੜ ਦਾ ਤੁਹਾਨੂੰ ਸ਼ਾਰਟ ਵੀ ਦਿਖਾਵਾਂਗੇ ਅਲੱਗ ਤੋਂ। ਭਾਅ ਜਾਇਜ਼ ਲੱਗਾ, ਰੰਗ ਰੂਪ ਸੋਹਣਾ ਹੈ, ਥਣ ਹੱਥੀਂ ਚੁਆਈ ਵਾਲੇ ਆ।
ਬਰੀਡ ਵੀ ਬਹੁਤ ਆ ਬਾਈ ਜਗਜੀਤ, ਦੂਜੀ ਹੋਰ ਆ ਬਾਈ, ਆਪਾਂ ਇਹ ਨਹੀਂ ਹੈਗਾ ਵੀ ਆਪਾਂ ਰੇਟ, ਕਿਉਂਕਿ ਦੇਖ ਬਾਈ ਆਪਾਂ ਅੱਜ ਵੀਡੀਓ ਬਣਾਤੀ, ਜੇ 2 ਦਿਨਾਂ 'ਚ ਸੇਲ ਹੋ ਗਈ ਇੰਨੀ ਹੋਰ ਆ ਜਾਣੀ ਆ। ਵੀ ਆਪਾਂ ਇਹ ਨਹੀਂ ਹੈਗਾ ਵੀ ਕਿਸੇ ਦੀ ਵੀ ਫਾਲਤੂ ਰੇਟ ਮੰਗ ਕੇ ਵੀ ਆਪਾਂ ਉਹ ਕਰੀਏ। ਅੱਗੇ ਜਿਹੜੀ ਵੱਛੀ ਆ ਬਾਈ, ਬਹੁਤ ਪਿਆਰੀ ਵੱਛੀ ਆ ਬਾਈ, 30 ਤੋਂ ਪਲੱਸ ਦੁੱਧ ਦਿੱਤਾ ਬਾਈ ਇਹਨੇ, 6 ਦੰਦ ਆ, ਬਰੀਡ ਨਸਲ ਸਿਰੇ ਹੀ ਆ ਜਿਹਨੂੰ ਕਹਿੰਦੇ ਨੇ ਬਾਈ।
ਠੀਕ ਹੈ। ਰੇਟ ਇਹਦਾ ਪਤਾ?
1,27,000 ਦੀ ਵੱਛੀ ਦੇ ਦਾਂਗੇ ਬਾਈ।
1.27 ਦੀ।
ਕੁਆਲਿਟੀ ਦੇਖੀ ਬਾਈ, ਬਰੀਡ ਕਿੱਦਾਂ ਦੀ ਆ, ਫੇਸ ਕੁਆਲਿਟੀ ਤੋਂ ਲਾ ਕੇ ਪਿੱਛੇ ਤੱਕ।
ਘੁਮਾ ਲਾ ਬਾਈ ਵਾਪਸ। ਸੋ ਦੋਸਤੋ, ਵੀਡੀਓ 'ਚ ਤੁਹਾਨੂੰ ਆਈਡੀਆ ਦੇਈਦਾ ਪਸ਼ੂ ਕਿੱਦਾਂ ਦੇ ਆ ਤੇ ਹਰ ਰੋਜ਼ ਪਸ਼ੂ ਆਉਂਦੇ
ਬਾਕੀ ਆ ਬਾਈ ਕੋਲੇ ਆ ਕੇ ਬੰਦੇ ਦੀ ਤਸੱਲੀ ਹੋ ਜਾਂਦੀ ਆ ਕਿ ਵੀਡੀਓ ਇੱਕ ਤੱਕ ਆਈਡੀਆ ਹਨਾ ਵੀ ਆਪਾਂ ਦੱਸ ਦਿੰਦੇ।
ਇਹ ਤੋਂ ਅੱਗੇ ਬਾਈ
ਅੱਗੇ ਬਾਈ ਪਹਿਲਾ ਸੂਆ ਵੱਛੀ ਆ ਗਈ ਜਿਹੜੀ ਇਹ ਬਾਈ ਇਹਦੇ 20 ਦਿਨ ਪਏ ਆ।
ਕਿੰਨਾ ਚਿਰ ਲਊ ਸੂਣ? ਹੂੰ
ਤੇ ਜਿਹੜੀ ਇਹਦੀ ਮਦਰ ਇਸ ਟਾਈਮ ਮੌਕੇ ਤੇ 47 ਕਿਲੋ ਦੁੱਧ ਤੇ ਚੱਲ ਰਹੀ ਆ। ਆਪ ਇਹ ਬਾਈ ਜੀ ਰਮਾਡਾ ਦੀ ਆ, 40 0 ਪਤਾ ਨਹੀਂ 29 ਜਿਹੜਾ ਡੈਨਮਾਰਕ ਦਾ ਸੀਮਨ ਆ, ਉਹ ਤੋਂ ਵੱਛੀ ਇਹ ਗੱਭਣ ਆ ਬਾਈ, 40 ਕਿਲੋ ਦੁੱਧ ਦੇ ਦੇਣਾ ਬਾਈ ਇਹਨੇ।
ਹੂੰ ਹੂੰ ਪ੍ਰਦੀਪ, ਇਹਦਾ ਰੇਟ ਕੀ ਰਹਿ?
ਰੇਟ ਬਾਈ 2,05,000 ਦੀ ਵੱਛੀ ਦੇ ਦਾਂ।
2 ਲੱਖ।
ਬਹੁਤ ਟੌਪਰ ਵੱਛੀ ਆ ਬਾਈ, ਵੀਡੀਓ ਦਾ ਪਤਾ ਨਹੀਂ ਕਿੱਦਾਂ ਲੱਗੂ, ਕੱਲੀ ਗੱਡੀ 'ਚ ਜਾਊਗੀ। ਐਡੀ ਪਹਿਲਣ ਵੱਛੀ ਬਾਈ ਮਿਲਦੀ ਬਹੁਤ ਮੁਸ਼ਕਲ ਆ, ਬਾਕੀ ਰਿਕਾਰਡ ਵਾਲੀ ਨਹੀਂ ਮਿਲਦੀ। ਮਦਰ ਦਾ ਹੁਣ ਮੌਕੇ ਤੇ 47 ਕਿਲੋ ਤੇ ਚੱਲਦੀ ਹੈ ਇਹਦੀ ਇਸ ਟਾਈਮ। ਚੱਲ ਪੁੱਤ ਚੱਲ ਚੱਲ।
ਇਸ ਤੋਂ ਅੱਗੇ ਜਿਹੜੀ ਵੈੜ ਬਾਈ ਨੇ
ਜਿਹੜੀ ਬਾਈ ਇਹ ਰੈੱਡ ਨਾ ਵਾਈਟ ਆ ਗਈ, 6 ਦੰਦ ਆ, 30 ਕਿਲੋ ਦੁੱਧ ਪਹਿਲਣ ਦਾ ਦਿੱਤਾ ਹੈ, ਦੂਜਾ ਸੂਆ, 6 ਦੰਦ ਆ ਤੇ 10 ਦਿਨ ਹਲੇ ਕੱਚੀ ਆ, 1.35 ਦੀ ਦੇ ਦਾਂਗੇ ਬਾਈ।
ਹੂੰ ਹੂੰ 1,35,000।
ਵੱਡੇ ਢਾਂਚੇ ਦੀ ਵੈੜ।
ਲਿਆ ਬਈ ਵਾਪਸ। ਇਸ ਤੋਂ ਅੱਗੇ ਪ੍ਰਦੀਪ?
ਇਹ ਵੱਛੀ ਬਾਈ ਇਹ ਆ ਗਈ ਬਾਈ ਆਪ ਜੱਟ ਦੇ ਸੀਮਨ ਦੀ, ਅੱਗੇ ਸੈਕਸਡ ਸੀਮਨ ਪਤਾ ਨਹੀਂ ਕਿਹੜਾ ਦੱਸਿਆ ਬਾਈ ਨੇ, ਉਹ ਤੋਂ ਗੱਭਣ ਆ। 15 ਦਿਨ ਬਾਈ ਇਹਦੇ ਹਲੇ ਕੱਚੀ ਆ ਤੇ ਪਹਿਲਣ ਦਾ ਰਿਕਾਰਡ ਬਾਈ ਨੇ ਦੱਸਿਆ ਵੀ 43 44 ਕਿਲੋ ਦੁੱਧ ਪਹਿਲਣ ਦਾ ਗਾ ਦਿੱਤਾ ਇਹਨੇ।
ਭਲਾ ਇਹਦਾ ਕੀ ਰਹਿਣਾ?
ਰੇਟ ਬਾਈ 1.85 ਦੀ ਵੈੜ ਦੇ ਦਾਂਗੇ।
1,85,000 ਦੀ।
ਮੇਨ ਗੱਲ ਬਾਈ ਜੀ ਤੇ ਨਾੜਾਂ ਨੂੜਾਂ ਲੇਵੇ ਦੇ ਜਿੱਦਣ ਜਮਾ ਆਪਦੇ ਰੰਗ ਰੂਪ ਚ ਉਤਰੀ ਹੋਈ ਕਰਮ ਵਾਲੀ, ਉਹਦੇ ਵੱਖਰਾ ਆਪਦਾ ਦਿਖਾਊਗੀ। ਇਹ ਬਰੀਡ ਕੁਆਲਿਟੀ ਬਹੁਤ ਟੌਪ ਦੀ ਆ, ਬਾਕੀ ਬਹੁਤ ਸੋਹਣੇ ਫਾਰਮ ਚੋਂ ਲਈ ਆ ਬਾਈ ਇਹ।
ਇਹ ਤੋਂ ਅੱਗੇ ਵੱਛੀ ਬਾਈ?
ਅੱਗੇ ਜਿਹੜੀ ਵੱਛੀ ਬਾਈ ਇਹ ਵੀ 1.85 ਦੇ ਦਾਂਗੇ ਬਾਈ। ਇਹ ਬਾਈ PDF ਦੇ ਪਤਾ ਨਹੀਂ ਕਿਹੜਾ ਸਟਾਕੀ ਪਤਾ ਨਹੀਂ ਕਿਹੜਾ ਉਹਦੇ ਬੁੱਲ ਦੀ ਆਪ ਇਹ।
ਠੀਕ ਹੈ।
ਅੱਗੇ ਸੀਮਨ ਬਹੁਤ ਸੋਹਣਾ ਲੱਗਾ ਹੈ ਬਾਈ ਇਹਦੇ।
ਟਾਈਮ ਕਿੰਨਾ ਲੈਂਦੀ ਇਹ?
ਇਹਦੇ 15 ਦਿਨ ਪਿਆ ਬਾਈ।
ਮੋੜ ਲਾ ਬਈ। ਹਜੇ 15 ਦਿਨਾਂ ਦੀ ਕੱਚੀ ਹੈ।
ਚਿਰੀ ਕੋਣ ਆਕੜੇ
ਸੋਹਣਾ ਰੰਗ ਰੂਪ ਹੈ।
ਬਹੁਤ ਸੋਹਣੀ ਬਰੀਡ ਕੁਆਲਿਟੀ ਹੈ ਬਾਈ।
ਜਿਹੜੀ ਇਹ ਜਰਸੀ ਪੱਖ ਚ ਪੈਂਦੀ ਹੈ ਬਈ।
ਇਹਨੇ ਬਾਈ ਬਹੁਤ ਸੋਹਣੀ ਵੱਛੀ ਦਿੱਤੀ ਆ, ਪਤਾ ਨਹੀਂ ਕਿਹੜਾ ਪ੍ਰੀਤ ਬੁੱਲ ਪਤਾ ਨਹੀਂ ਕਿਹੜਾ ਹੈਗਾ, ਉਹਦੀ ਵੱਛੀ ਨੂੰ ਜਨਮ ਦਿੱਤਾ ਬਾਈ ਇਹਨੇ। ਪਹਿਲਾਂ ਵੱਛੀ ਦਿਖਾ ਇਹਦੀ ਯਾਰ, ਦਿਖਾਈ ਬਾਈ।
ਠੀਕ ਹੈ। ਦੋਸਤੋ
ਟੌਪ ਦਾ ਬੱਚਾ ਬਾਈ ਜਮਾ ਐਨ ਨਗੀਨਾ ਕਹਿੰਦੇ ਨੇ ਜਿਹਨੂੰ, ਦੇਖ ਲੈ ਜਾ ਗਾਂ ਖੋਲਣ ਵਾਲੇ ਬੱਚੇ ਨਾਲ ਤੁਰ ਪਊਗੀ।
ਇਹ ਦੂਜਾ ਸੂਆ ਕੀ ਭਾਅ ਰਹੂਗਾ ਇਹਦਾ ਪ੍ਰਦੀਪ?
ਦੂਜਾ ਸੂਆ ਬਾਈ, ਛਿੱਗੀ ਆ, 25 ਕਿਲੋ ਦੁੱਧ ਦੇ ਦੂਗੀ ਬਾਈ। ਬਾਹਲਾ ਤਾਂ ਆਪਾਂ ਕਹਿੰਦੇ ਨਹੀਂ, ਚਾਹੇ ਘੱਟ ਮੰਨ ਕੇ ਲੈ ਜੇ ਕੋਈ, ਪਰ ਇੰਨਾ ਦੁੱਧ ਦੇ ਦੇਣਾ ਇਹਨੇ।
ਰੇਟ ਕੀ ਰਹਿਣਾ ਪ੍ਰਦੀਪ?
1.30 ਦੀ ਦੇ ਦਾਂਗੇ ਬਾਈ।
1,30,000 ਦੀ ਦੋਸਤੋ, ਨਾਲ ਵੱਛੀ ਬਹੁਤ ਸੋਹਣੀ
ਵੱਛੀ ਛੱਡਣੀ ਆ ਕਿਸੇ ਨੇ ਬਾਈ 20,000 ਦੇ ਅੱਜ ਛੱਡ ਦੇ, ਰੇਟ ਕਰਕੇ ਲੈ ਜੇ, ਕੋਈ ਚੱਕਰ ਨਹੀਂ।
ਵੱਛੀ ਦੋਸਤੋ, ਗਾਂ ਤੋਂ ਵੀ ਜ਼ਿਆਦਾ ਪਿਓਰ ਹੈ।
ਹਾਂ ਕਿਸੇ ਭਰਾ ਨੂੰ ਕਈ ਵਾਰ ਹੁੰਦਾ ਵੀ ਆਪਾਂ ਬੱਚਾ ਛੱਡ ਦਾਂਗੇ 20,000 ਦਾ, ਆਪਾਂ ਰੱਖ ਲਾਂਗੇ ਬਾਈ।
ਪੂਰੀ ਪਿਓਰ ਵੱਛੀ ਹੈ। ਠੀਕ ਹੈ, ਇਦੋਂ ਅੱਗੇ ਬਾਈ ਵੈੜ।
ਜਿਹੜੀ ਅੱਗੇ ਵਹਿੜ ਆ ਬਾਈ 35 ਕਿਲੋ ਤੋਂ ਦੱਸਿਆ ਬਾਈਆਂ ਨੇ, ਹਲੇ ਚੌਕ ਦੇ ਦੰਦ ਤੋੜ ਕੇ ਬਾਈ ਛੱਗ ਦੇ ਚੱਕਿਆ, ਥੋੜੀ ਸਵੈਲਿੰਗ ਪਾ ਗਈ ਇਹ।
ਠੀਕ ਹੈ।
ਤੇ ਖੜੀ ਰਹਿਣ ਦੇ, ਤੇ ਇਹ ਦੇ ਦਾਂਗੇ 1.35 ਦੀ ਬਾਈ।
1.35।
ਹਾਂ।
ਓਕੇ। ਇੱਕ ਲਾਸਟ ਉੱਤੇ ਆਪਾਂ ਜਿਹੜੀ ਹੁਣੇ ਗਾਂ ਆਈ ਹੈ ਉਹ ਵੀ ਦਿਖਾ ਦਿਓ।
ਇਹ ਬੱਚੀ ਬਾਈ ਦੇ ਦਾਂਗੇ 1,75,000 ਦੀ, ਚਾਰ ਦੰਦ ਬੱਚੀ ਆ ਬਾਈ।
ਠੀਕ ਹੈ। ਟਾਈਮ ਕਿੰਨਾ ਲੈਂਦੀ ਸੂਣ?
ਤਿਆਰ ਆ ਬਾਈ ਜਮਾ।
ਤੋਰ ਦਈਏ ਇਹਨੂੰ।
ਤੋਰੀ ਬਾਈ।
ਇਹ ਦੱਸੋ ਹਜੇ ਗੱਡੀ ਤੋਂ ਥੋੜਾ ਟਾਈਮ ਪਹਿਲਾਂ ਹੀ ਉਤਰੀ ਹੈ, ਉਹਦੇ ਕਰਕੇ ਇਹਨੂੰ ਨਵਾਇਆ ਵੀ ਨਹੀਂਗਾ ਤੇ ਲਿਬੜੀ।
ਚਾਰ ਦੰਦ ਆ ਬਾਈ, ਦੁੱਧ ਵੀ ਬੱਚੀ ਨੇ ਦੇ ਦੇਣਾ 35 ਤੋਂ 40 ਕਿਲੋ ਬਾਈ, ਖਰਾ ਜਮਾ ਇਹਨੂੰ।
ਉਹ ਬਿਲਕੁਲ ਸੂਣ ਦੇ ਨੇੜ ਤੇ ਹੁਣੇ ਹੀ ਗੱਡੀ ਤੋਂ ਥੋੜਾ ਟਾਈਮ ਪਹਿਲਾਂ ਹੀ ਇਹਨੂੰ ਉਤਾਰਿਆ, ਭੱਜ ਨੱਸ ਵੀ ਕਰੂਗੀ। ਖੈਰ ਹਵਾਨਾ ਤੁਸੀਂ ਦੇਖ ਲਓ, ਇਹ ਗੱਭਣ ਆ ਦੱਸੋ, ਬਹੁਤ ਵੱਡਾ ਇਹਦਾ ਹਵਾਨਾ ਹੈ। ਹਜੇ ਜਦੋਂ ਨਵਾ ਨਵੂ ਦਿੱਤੀ ਉਦੋਂ ਬਾਅਦ ਚ ਚਮਕੂਗੀ।
ਬਰੀਡ ਵੀ ਬਹੁਤ ਆ ਬਾਈ, ਇਕੱਲੇ ਬਿਊਟੀ ਪਾਰਲਰ ਤੋਂ ਬਿਨਾਂ ਬਸ।
ਬਿਨਾਂ ਨਵਾਏ ਤੋਂ ਆ, ਹਜੇ ਉਤਰੀ ਆ ਗੱਡੀ ਤੋਂ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਦੱਸੋ ਇਹ ਪਸ਼ੂ, ਇਹ ਗਾਵਾਂ ਬਾਈ ਕੋਲ ਸੀ ਵਿਕਾਊ, ਤੁਸੀਂ ਸਾਰੀਆਂ ਦੇਖ ਲਈਆਂ, ਤਸੱਲੀ ਕਰ ਲਿਓ, ਜਿਹੜਾ ਨਗ ਤੁਹਾਨੂੰ ਜਚਿਆ। ਨੰਬਰ ਬਾਈ ਦਾ ਸਕਰੀਨ ਉੱਤੇ ਹੈ। ਧੰਨਵਾਦ ਵੀਡੀਓ ਦੇਖਣ ਵਾਸਤੇ।